ਇਹ ਤਾਂ ਦੀਂਹਦਾ ਨਹੀਂ ਸੀ ਇੱਧਰਲੀ ਸਾਈਡ।
ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਟੀਮਾਂ ਵੱਲੋਂ ਹੜ੍ਹ ਪੀੜਤ ਏਰੀਆ ਦੇ ਵਿੱਚ ਸਮਾਨ ਆ ਉਹ ਵੰਡਿਆ ਜਾ ਰਿਹਾ ਬਹੁਤ ਵੱਡੀ ਤਾਦਾਦ ਦੇ ਵਿੱਚ। ਇਹਨਾਂ ਪਿੰਡਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਇਆ ਹੋਇਆ ਹੈ। ਲੋਕਾਂ ਦੀਆਂ ਫਸਲਾਂ ਮਰ ਗਈਆਂ, ਘਰ ਡੁੱਬ ਚੁੱਕੇ ਆ। ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀਆਂ ਟੀਮਾਂ ਵੱਲੋਂ ਨਿਰੰਤਰ ਸੇਵਾਵਾਂ ਜਾਰੀ।
ਆ ਵੀਰੇ, ਰੱਖ ਲਈ ਚਸ਼ਮੇ ਫੜ ਕੇ।
ਪਾਣੀ ਕੱਢਦਾ ਹੈ ਨਾ ਉਹ।
ਦੇਖੋ ਕੁਦਰਤ ਦਾ ਕਹਿਰ।
ਉਹ ਦਰਿਆ ਉਧਰ ਦਾ ਰੋਜ਼ ਦਰਿਆ ਨਹੀਂ, ਦਰਿਆ ਤਾਂ ਉਹ ਘਰਾਂ ਤੋਂ ਅੱਗੇ ਆ। ਉਹ ਜਿਹੜੇ ਘਰ ਆ ਨਾ, ਉਹ ਦਰਿਆ ਦੇ ਉੱਤੇ ਆ।
ਵਾਹਿਗੁਰੂ ਜੀ, ਜਿਹੜੇ ਵੀਰ ਨੇ ਸੇਵਾ ਕੀਤੀ ਹੈ, ਬਹੁਤ ਬਹੁਤ ਉਹਦਾ ਧੰਨਵਾਦ ਹੈ ਜੀ। ਸਾਡੇ ਡੁੱਬਿਆਂ ਦੀ ਸਾਰ ਲਈ ਹੈ ਜੀ। ਸਾਰੀ ਸੰਗਤ ਨੇ ਉਹਨਾਂ ਸੇਵਾ ਕੀਤੀ ਹੈ, ਆਟਾ ਸੌਦਾ ਦਿੱਤਾ ਜੀ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।
ਤੁਹਾਨੂੰ ਦੱਸ ਦਈਏ ਕਿ ਇਹ ਜਿਹੜਾ ਸਮਾਨ ਆ, ਇਹ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਦਿੱਤਾ ਗਿਆ।
ਬਹੁਤ ਬਹੁਤ ਧੰਨਵਾਦ ਹੈ ਉਹਨਾਂ ਦਾ ਜੀ।
ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਟੀਮ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਦਾ ਟੀਮ ਅੱਜ ਪਿੰਡ ਦੇ ਨਾਲ ਜਿਹੜੇ ਕਿ ਬਹੁਤ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਏ ਆ, ਹੜ੍ਹਾਂ ਨਾਲ ਪਾਣੀ ਖੜ੍ਹਾ ਹੈ। ਦੇਖੋ, ਦੂਰ ਦੂਰ ਤੱਕ ਜਿੰਨੇ ਪਿੰਡ ਆ ਉਹ ਸਾਰੇ ਡੁੱਬੇ ਹੋਏ ਆ। ਲੋਕਾਂ ਦੀ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ। ਸਾਹਮਣੇ ਦੇਖੋ, ਕਈ ਪਿੰਡ ਆ ਜਿਹੜੇ ਬਿਲਕੁਲ ਉਹਨਾਂ ਵਿੱਚ ਅਜੇ 4-4, 5-5 ਫੁੱਟ ਪਾਣੀ ਖੜ੍ਹਾ ਹੈ। ਤਾਂ ਲੋਕਾਂ ਨੂੰ ਇਸ ਸਦਮੇ ਚੋਂ ਕੱਢਣ ਲਈ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਚਾਰਾ, ਮੱਛਰਦਾਨੀਆਂ, ਦਵਾਈਆਂ, ਤਰਪਾਲਾਂ, ਸੁੱਕਾ ਰਾਸ਼ਨ, ਜੋ ਵੀ ਸਮਾਨ ਚਾਹੀਦਾ ਹੈ, ਉਹ ਸਮਾਨ ਬਹੁਤ ਵੱਡੀ ਤਾਦਾਦ ਦੇ ਵਿੱਚ ਭੇਜਿਆ ਜਾ ਰਿਹਾ ਹੈ। ਔਰ ਅੱਜ ਜ਼ਿਲ੍ਹਾ ਫਿਰੋਜ਼ਪੁਰ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਟੀਮ ਜਿਹੜੀ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰੱਸਟ ਵੱਲੋਂ, ਉਹ ਇੱਥੇ ਅੱਜ ਜੋ ਰਾਸ਼ਨ ਆ ਉਹ ਵੰਡਿਆ ਜਾ ਰਿਹਾ।
ਬਾ ਕੋਈ ਨਹੀਂ, ਜਿਹੜੇ ਜਿੰਨ ਆਈ ਗਏ ਤਿੰਨ ਹੋ ਗਏ।
ਹੋ ਗਏ, ਹੋ ਗਏ, ਦੇਤਾ ਦੇ।
ਦੇ ਦੇ ਆਈ ਫੜੋ, ਉਹਨੂੰ ਦੇ ਦੇ। ਹਾਂਜੀ,
ਇੱਕ ਵਾਰੀ ਬੁਲਾ ਲਓ, ਬਹਿ ਲਓ ਜੀ ਉਹਨਾਂ ਨੂੰ ਵੀ, ਸਾਰਿਆਂ ਨੂੰ ਬੁਲਾ ਲਓ ਇੱਕ ਵਾਰੀ ਸਟਾਪ ਕਰਕੇ।
ਬੁਲਾ ਲਓ ਆਪਣੇ ਮੈਂਬਰ ਸਾਰਿਆਂ ਨੂੰ, ਬੁਲਾ ਲਓ, ਬੁਲਾਓ ਉਹਨਾਂ ਨੂੰ। ਜਾਓ ਤੁਸੀਂ, ਕੋਈ ਨਹੀਂ।
ਇੱਕ ਮਿੰਟ ਰੁਕੋ। ਅੱਜ ਪਿੰਡ ਕੁਤਬਦੀਨ ਵਾਲਾ 'ਚ ਜਿਹੜਾ ਕਿ ਦੇਖੋ ਅੱਜ ਸਾਰੇ ਪਾਸੇ ਹੀ ਪਾਣੀ ਪਾਣੀ ਜਿਹੜਾ ਹੈਗਾ ਆ। ਅੱਜ ਤੋਂ ਕੁਝ ਦਿਨ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਇੱਥੇ 7-8 ਫੁੱਟ ਜਿਹੜਾ ਸੀਗਾ, ਅਸੀਂ ਜਿੱਦਣ ਆਏ ਆ ਵਿਜ਼ਿਟ ਕੀਤਾ। ਅੱਜ ਵੀ ਜਿਹੜਾ ਇਹ ਪੂਰਾ ਪਾਣੀ ਜਿਹੜਾ ਵੀ ਹਜੇ ਵੀ ਪਾਣੀ ਸਾਰੀ ਥਾਂ, ਜਿੰਨੇ ਵੀ ਘਰ ਬਹੁਤ। ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਜੋ ਕਿ ਇੱਥੇ ਸੁੱਕਾ ਰਾਸ਼ਨ ਭੇਜਿਆ ਗਿਆ ਆ। ਸਾਡੇ ਫਿਰੋਜ਼ਪੁਰ ਦੀ ਟੀਮ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਡੇ ਪ੍ਰਧਾਨ ਜੀ ਤੇ ਉਹਨਾਂ ਦੇ ਨਾਲ ਉਹਨਾਂ ਦੀ ਸਮੁੱਚੀ ਟੀਮ ਹੀ ਇੱਥੇ ਜਿਹੜੀ ਕਿ ਸੇਵਾ ਲਈ ਆਈ ਹੋਈ ਹੈ। ਤੇ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਵੀ ਸਾਡੇ ਜਿਹੜੇ ਟਰਸਟ ਵੱਲੋਂ ਡਾਕਟਰ ਐਸਪੀ ਸਿੰਘ ਓਬਰਾਏ ਜੀ ਵੱਲੋਂ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਜਿਵੇਂ ਸੁੱਕਾ ਰਾਸ਼ਨ ਹੈ, ਪਸ਼ੂਆਂ ਦਾ ਚਾਰਾ ਆ ਜਾਂ ਹੋਰ ਵੀ ਮੈਡੀਕਲ ਸਹੂਲਤਾਂ ਜਿਹੜੀਆਂ ਹੈਗੀਆਂ ਆ, ਉਹਨਾਂ ਵੱਲੋਂ ਮਤਲਬ ਹਰ ਇੱਕ ਤਰ੍ਹਾਂ ਉਹਨਾਂ ਨੇ ਕਿਹਾ ਵੀ ਜੋ ਕਿ ਹੜ੍ਹ ਪੀੜਤ ਜਿਹੜੇ ਇਲਾਕੇ ਉਹਨਾਂ ਲਈ ਕਿਸੇ ਵੀ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਤੇ ਜਿਹੜੀਆਂ ਸਾਡੀਆਂ ਟੀਮਾਂ ਆ ਉਹ ਵੀ ਜਿਹੜੀਆਂ ਦਿਨ ਰਾਤ ਇਹਨਾਂ ਪਾਣੀਆਂ ਦੇ ਵਿੱਚ ਆ ਕੇ ਇੱਥੇ ਸੇਵਾਵਾਂ ਨਿਭਾ ਰਹੀਆਂ ਨੇ। ਤੇ ਮੈਂ ਆਪਣੇ ਪ੍ਰਧਾਨ ਜੀ, ਆਪਣੇ ਚਾਹਲ ਜੀ, ਉਹਨਾਂ ਨੂੰ ਵੀ ਕਹਾਂਗੀ ਜ਼ਰੂਰ ਵੀਰ ਜੀ ਤੁਸੀਂ ਵੀ ਉਸ ਦਿਨ ਦੇ ਜਿੱਦਣ ਦੇ ਵੀ ਹੜ੍ਹ ਆਏ ਨੇ, ਇਹ ਸ਼੍ਰੀ ਮੁਕਤਸਰ ਸਾਹਿਬ ਤੋਂ ਉੱਦਣ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਨਿਰੰਤਰ ਸੇਵਾਵਾਂ ਦੇ ਰਹੇ ਨੇ। ਤੁਸੀਂ ਵੀ ਜ਼ਰੂਰ ਇਸ ਬਾਰੇ ਦੱਸੋ ਜੀ।
ਡਾਕਟਰ ਐਸਪੀ ਸਿੰਘ ਓਬਰਾਏ ਜੀ ਦੀ ਯੋਗ ਅਗਵਾਈ ਹੇਠ ਸਰਦਾਰ ਜੱਸਾ ਸਿੰਘ ਸੰਧੂ ਜੋ ਕੌਮੀ ਪ੍ਰਧਾਨ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਜ਼ਿਲ੍ਹਾ ਸ੍ਰੀ ਫਿਰੋਜ਼ਪੁਰ ਦੀ ਟੀਮ, ਸਾਡੇ ਭੈਣ ਜੀ ਜੋ ਅਮਰਜੀਤ ਕੌਰ ਜ਼ਿਲ੍ਹਾ ਪ੍ਰਧਾਨ ਆ, ਉਹਨਾਂ ਦੀ ਅਗਵਾਈ ਵਿੱਚ ਔਰ ਸਾਡੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੀ ਟੀਮ ਦੇ ਸਮੂਹ ਇੱਥੇ ਮੈਂਬਰ ਪਹੁੰਚਿਆ। ਖੜ੍ਹੇ ਆ ਜੀ ਪਿੰਡ ਕੁਤਬਦੀਨ। ਪਿੱਛੇ ਦੂਰ ਤੱਕ ਦੇਖ ਰਹੇ ਹੋ ਕਿ ਪਿੰਡ ਜਿਹੜੇ ਆ, ਕਾਫੀ ਪਿੰਡ ਆ।